ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸ਼ੇਰੀ ਕਲਸੀ ਜਿੰਦਾਬਾਦ।
ਫਾਰੂਕ ਰਾਏ ਸਾਹਿਬ, ਰਾਏ ਸਾਹਿਬ,
ਸ਼ੇਰੀ ਕਲਸੀ ਜਿੰਦਾਬਾਦ, ਜਿੰਦਾਬਾਦ।
ਬਾਸ ਸਾਹਮਣੇ ਆਓ। ਗੁਰਾਇਆ ਸਾਹਿਬ, ਆ ਫੜ ਲੈ ਫੋਨ ਆਪਣਾ।
ਹੈਲੋ।
ਇੱਧਰ, ਇੱਧਰ, ਇੱਧਰ।
ਹਾਂਜੀ।
ਧੱਕੇ ਨਾ ਮਾਰੋ ਬਾਈ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਬਾਕੀ ਕਿੱਥੇ ਨੇ? ਆ ਦੂਜਾ ਕਿੱਥੇ ਆ? ਕਿੱਥੇ, ਕਿਹੜਾ ਰਾਉਂਡ ਅਪ ਕੀਤਾ?
ਪਿੱਛੇ ਭਾਈ, ਕੋਈ ਵੀ ਨਹੀਂ।
ਹੈਲੋ, ਬੰਦੇ ਪਿਛਲੇ ਬੂਹੇ ਨੂੰ ਕੱਢ ਦਿਓ।
ਤੁਸੀਂ ਆਪਣੀ ਕਸਟਡੀ ਲੈ ਕੇ ਮੈਨੂੰ ਓਕੇ ਰਿਪੋਰਟ ਦਿਓ, ਮੈਂ ਬਾਹਰ ਖੜਾ।
ਸਵੇਰ ਦੇ ਹੁਣ ਤੱਕ ਵੜੇ ਦੇ ਨੇ।
ਜਨਾਬ
ਯਾਰ, ਸਰਕਾਰ ਦੇ ਉਹ ਬੰਦੇ ਭੈਣ, ਇਹਦਾ ਮਤਲਬ ਸਰਕਾਰ ਆਪਾਂ ਉਹ ਵੜ ਕਿਤਨਾ ਗਏ ਅੰਦਰ?
ਐਸਡੀਐਮ ਨੇ ਆਥੋਰਾਈਜ਼ ਕੀਤਾ।
ਨਹੀਂ ਨਹੀਂ, ਐਸਡੀਐਮ ਨੂੰ ਪੁੱਛੀਏ ਨਾ ਆਪਾਂ, ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਨੂੰ ਬੁਲਾਓ ਯਾਰ ਅੰਦਰ ਜਾਣ।
ਐਸਡੀਐਮ
ਕਹਿੰਦਾ ਮੈਂ ਕਹਿੰਦਾ ਆਪਾਂ ਬੁਲਾਈਏ।
ਐਮਐਲਏ ਸਾਹਿਬ, ਅਸੀਂ ਹੁਣੇ ਹੁਣੇ ਗਏ ਆ ਜੇ। ਮੈਂ ਕਿਹਾ ਸਾਹਿਬ, ਗੱਲ ਸੁਣੋ ਸਰ, ਇੱਧਰ ਵੇਖੋ।
ਉਹ ਉਹ ਚਾਲੀ ਦੋ ਬੰਦੇ
ਸਰ, ਵੇਖੋ, ਮੇਰੀ ਗੱਲ ਸੁਣੋ।
ਆ ਲੋ, ਆ ਲੋ, ਵੀਡੀਓ ਵੇਖ ਲਓ। ਨਹੀਂ ਨਹੀਂ, ਆ ਆ ਆ ਬੰਦੇ ਅੰਦਰ ਕਿੱਦਾਂ?
ਆ ਦੋ ਬੰਦੇ ਸਰ ਇਹ।
ਆ ਆ ਆ ਕਿਹੜੇ?
ਇਹ ਹੁਣੇ ਸਾਡੀਆਂ ਫੋਟੋਆਂ ਖਿੱਚੀਆਂ।
ਸਾਰੇ ਬੰਦੇ ਆ ਜੀ, ਸਾਰੇ ਬੰਦੇ ਬਾਹਰ ਕੱਢੋ ਸਾਰੇ ਹੁਣੇ।
ਆ ਆ ਦੋ ਬੰਦੇ ਤੁਹਾਡਾ ਅੰਦਰ ਆ ਆ ਵੇਖੋ ਸਾਹਿਬ, ਇੱਧਰ ਧਿਆਨ ਦਿਓ।
ਵੇਖੋ, ਵੇਖੋ, ਉਧਰ ਵੇਖੋ।
ਆ
ਇਹ ਮੇਰਾ
ਤੇ ਫਿਰ ਰਾਜ ਨਾ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ ਕਿਉਂ? ਜੀ ਜੀ ਤੋਂ ਤੂੰ
ਚੈਕਿੰਗ ਕਰਨਾ ਕਿੱਦਾਂ?
ਤੂੰ ਮੈਨੂੰ ਹਰਾਉਣਾ ਵਾ, ਤੂੰ ਵਿੱਚ ਤੇ ਫਿਰ ਸਾਈਡ ਤੇ ਕਿਉਂ ਆਇਆ? ਜੀ ਜੀ ਭਾਜੀ ਭਾਜੀ ਕਹਿੰਦੇ
ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਮੈਂ ਕਿਹਾ ਆਜੋ, ਆਜੋ, ਬਾਹਰ ਕੱਢੋ, ਰੁਕ ਜਾਓ। ਇਹ ਟਾਈਮ ਨਹੀਂ ਇਦਾਂ ਹੀ ਨੇ, ਬਾਹਰੇ ਟਾਈਮ ਕਰ ਦੇਣਾ ਵਾ ਯਾਰ।
ਟਾਈਮ ਪਾਸ ਕਰਦਾ
ਇਹ ਟਾਈਮ ਪਾਸ ਕਰਾਉਣੇ ਆ।
ਬੰਦੇ ਬੰਦੇ ਹੁਣੇ ਬਾਹਰ ਬੰਦੇ
ਜਨਾਬ, ਤੁਸੀਂ ਟਾਈਮ ਪਾਸ ਕਰਨ ਦੇ।
ਬੰਦੇ ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਚੱਲ ਜਾਂਦੇ। ਮੈਨੂੰ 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 ਦੋ ਤਿੰਨ ਜਾਣੇ ਜਾ
ਵੀਰ ਜੀ, ਮੈਂ ਚੱਲਦਾ ਨਾਲ।
ਹਾਂ ਹਾਂ, ਦੋ ਤਿੰਨ ਜਾਣੇ ਲੈ ਕੇ ਜਾਓ। ਹਾਂ, ਮੈਂ ਮੈਂ ਰੋਕਦਾ, ਰੋਕੋ ਰੋਕੋ।
ਇਹ ਬੰਦੇ ਸਾਰੇ ਸਾਈਡ।
ਦੋ ਤਿੰਨ ਜਾਣੇ ਮੈਨੂੰ ਜਾ ਨਹੀਂ ਨਹੀਂ, ਮੈਂ ਮੰਨਦਾ, ਪਰ ਇਹ ਇਹ ਗੁੰਡਾਗਰਦੀ ਥੋੜਾ।
ਓਏ ਪੁਲਿਸ ਨੇ ਟਾਈਮ ਪਾਉਂਦੇ ਆ, ਟਾਈਮ ਲੰਘਣ ਡਿਆ ਵਾ।
ਸਰ, ਟਾਈਮ ਨਾਲ ਟਪਾਓ ਅੱਡਾ, ਮੈਂ ਨੂੰ ਅੰਦਰ ਲੈ ਕੇ ਜਾਓ।
ਮੈਂ ਉਹਨਾਂ ਉਹਨਾਂ
ਇਹ ਕੋਈ ਗੱਲ ਥੋੜਾ ਬਣਦੀ ਆ।
ਦੋਨੋਂ ਚਲੇ ਚੱਲਦੇ ਆ ਆਪਾਂ, ਇਹਨਾਂ ਨੂੰ
ਭਾਜੀ, ਥੋੜਾ ਜਿਹਾ ਆਪ ਦਸਤਾਰ ਥੋੜੀ ਸਾਈਡ ਤੇ ਕਰ ਲਓ, ਬਾਂਹ ਉੱਤੇ ਭਾਈ, ਤੁਹਾਡੀ ਦਸਤਾਰ ਨੂੰ ਨੁਕਸਾਨ ਨਾ ਹੋਵੇ।
ਇਹ ਕੋਈ ਗੱਲ ਥੋੜਾ।
ਸਾਡੇ ਬੰਦੇ ਤੁਸੀਂ ਗੇਟ ਤੇ ਵੀ ਨਹੀਂ ਖੜਨ ਤੇ ਉਹ ਧੱਕ ਕੇ ਅੱਸੀ ਕਿਲੋਮੀਟਰ। ਉਹ ਜੀ ਮੈਂ ਇੱਥੋਂ ਅਸੀਂ ਹੁਣੇ ਇੱਥੋਂ ਹੀ ਗਏ ਸਰ, ਮੈਨੂੰ ਵੀ ਪਤਾ ਤੁਸੀਂ ਧੱਕ ਕੇ ਉਹ ਅੱਸੀ ਕਿਲੋਮੀਟਰ ਤੇ ਛੱਡ ਕੇ ਆਏ ਹੋ ਸਾਨੂੰ।
ਇਹਨੇ ਬੰਦੇ ਫੜ ਲਿਓ। ਹੈਲੋ।
ਫੜ ਲੈ ਅ, ਆਪਣੇ ਪਰਚਾ ਹੁਣੇ ਹੁਣੇ ਇਮੀਡੀਏਟ। ਇੱਕ ਅਮਨ ਮੁੰਡਾ ਹੁਣੇ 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 ਹੁਣੇ।
ਐਮਐਲਏ ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਵੋਟਾਂ
ਇਹ ਮਾਰਦੇ ਸਾਨੂੰ ਆ ਨਾ।
ਇਹਨਾਂ ਨੇ ਹੁਣੇ ਸਾਡੀਆਂ ਇਹਨਾਂ ਨੇ ਪੁੱਛੋ, ਤੁਸੀਂ ਕਿਹਾ ਨਹੀਂ ਕਿ ਤੂੰ ਐਮਐਲਏ ਸਾਹਿਬ ਨਾਲ ਗੱਲ ਕਰਾ ਜਾ ਕੇ?
ਸਾਨੂੰ ਮਾਰਦੇ।
ਨਹੀਂ ਕਿਹਾ ਤੁਸੀਂ?
ਕਿਹਾ, ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਤੁਹਾਨੂੰ ਕੀ ਮਾੜਾ ਕਿਹਾ? ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਇਹੀ ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ ਢਾਈ ਸੌ ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ ਹੈਂ। ਇਹ ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ। ਤੁਸੀਂ ਉੱਤਾ ਦੂਧ ਲਓ ਤੇ ਦੂਜੇ ਪਾਸੇ ਤੁਸੀਂ ਫੋਟੋਆਂ ਖਿਚਾਉਂਦੇ ਸਾਡੀਆਂ ਸੀ ਸਟਾਫ ਵਾਲਿਆਂ ਕੋ।
ਨਹੀਂ ਨਹੀਂ, ਗੁੱਸਾ ਮੇਰੇ ਨਾਲ ਨਾ ਕਰੋ, ਮੈਂ ਤਾਂ ਬਾਹਰੋਂ ਆਇਆ ਨੌਕਰੀ ਕਰਨ ਇੱਥੇ, ਮੇਰੇ ਨਾਲ ਨਾ ਗੁੱਸਾ।
ਉਹ ਠੀਕ ਆ, ਮੰਨ ਗਏ ਤੁਸੀਂ ਵੀ ਅਸੀਂ ਨਾਲ ਹੀ ਆ।
ਮੰਨ ਲਓ ਜੇ ਤੁਹਾਨੂੰ ਸਟਾਰ ਲੱਗੇ ਤੇ ਸਾਡੇ ਕੋਲ ਵੀ ਸਟਾਰ ਨੇ। ਢਾਈ ਸੌ ਘੋੜਾ ਸਾਹਮਣੇ ਸਿੰਘ ਮੇਰੇ ਕੋ, ਠੀਕ ਹੈ ਨਾ?
ਇੱਥੇ ਵੀ ਨਹੀਂ ਖੜਨ ਦਿੱਤਾ।
ਤੂੰ ਸਾਨੂੰ ਸਾਨੂੰ ਦਬਕੇ ਮਾਰੀ ਜਾਂਦੇ ਤੇ ਹੱਦ ਹੋ ਗਈ ਯਾਰ।
ਕਿਉਂ ਕਿਉਂ ਬੰਦੇ
ਸਾਡਾ ਪ੍ਰੈਰੋਗੇਟਿਵ ਜਿਹਨੂੰ ਕਾਰਡ ਦਿੱਤਾ, ਅਸੀਂ ਤਾਂ ਉਹਨੂੰ ਅੰਦਰ ਭੇਜਣਾ, ਕਾਰਵਾਈ
ਨਹੀਂ ਨਹੀਂ ਭਾਜੀ, ਮਿੰਟ ਤਿੰਨ ਜੇ ਜੇ ਬੰਦਾ ਬਾਹਰ ਅੰਦਰ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੀ।
ਡੀਐਸਪੀ ਨੂੰ ਪਤਾ।
ਗੇਟ ਤੇ ਭਾਈ, ਗੇਟ ਤੇ।
ਠੀਕ ਆ।
ਓਏ ਅੰਦਰ ਜਾਂਦੇ ਸਿੱਧਾ ਯਾਰ। ਸਰਕਾਰ ਤੇ ਹੈਗੇ ਤਾਂ ਮਤਲਬ ਸਰਕਾਰ ਹੁਣ ਸਰਕਾਰ ਹੁਣ
ਬੇੜਾ ਕਰ ਕੀਤਾ ਪਿਆ।
ਨਹੀਂ ਕਰਦੇ ਯਾਰ ਆਪਾਂ ਆਪਾਂ
ਪਤਾ ਮੈਨੂੰ ਨਹੀਂ ਪਤਾ।
ਆਪਣੇ ਆਪਣੇ ਬੰਦੇ ਸ਼ੈਤਾਨੀਆਂ ਕਰੀਆਂ।
ਉਹ ਪਤਾ
ਹੁਣੇ ਹੁਣੇ ਹੁਣੇ।
ਮੇਰਾ ਕੰਮ ਹੈ ਕਾਰਵਾਈ ਕਰਨਾ। ਮੈਂ
ਆਰਡਰ ਕਰੀ ਜਾਂਦੇ ਮੁੰਡੇ ਫੜ ਕੇ ਬਗਾਨੇ ਪੁੱਤ ਧੀਆਂ ਪੁੱਤ ਮਾਰੀ ਜਾਂਦੇ ਲੋਕਾਂ ਦੇ। ਤੁਸੀਂ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ ਤੁਹਾਨੂੰ, ਰੱਬ ਨੇ ਚੁੱਕਣਾ ਤੁਹਾਨੂੰ।
ਅ, ਮਾਨਯੋਗ ਐਮਐਲਏ ਸਾਹਿਬ ਅਮਰ ਸ਼ੇਰ ਸਿੰਘ ਕਲਸੀ, ਬਟਾਲਾ ਹਲਕੇ ਦੇ ਜਿਹੜੇ ਨੇ, ਉਹ ਆਏ ਸੀ ਇੱਥੇ। ਉਹਨਾਂ ਨੂੰ ਕਿਤੇ ਤੇ ਗਲਤਫਹਿਮੀ ਹੋ ਗਈ ਕਿ ਜਿਹੜਾ ਕੋਈ ਬੰਦਾ ਅੰਦਰਲੇ ਪਾਸੇ, ਅਨਆਥੋਰਾਈਜ਼ਡ ਬੰਦਾ ਅੰਦਰਲੇ ਪਾਸੇ ਬੈਠਿਆ ਜੀ, ਤੇ ਫਿਰ ਉਹਨਾਂ ਨੂੰ ਅ, ਸਮਝਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ, ਸਾਰੇ ਫੈਕਚੁਅਲ ਪੋਜੀਸ਼ਨ ਸਾਰੀ ਦੱਸੀ ਗਈ ਹੈ ਤੇ ਉਹ ਹੁਣ ਚਲੇ ਗਏ। ਤੇ ਬਾਕੀ ਜਿਹੜਾ ਵੀ ਇਹ ਜਿਹੜਾ ਅ, ਕਾਰ ਜਿਹੜਾ ਕੋਈ ਬੰਦ ਹੈ ਜਾਂ ਦੂਸਰਾ ਬੰਦਾ, ਇਹ ਸਿਵਲ ਡਿਪਾਰਟਮੈਂਟ ਦਾ ਇੱਕ ਪ੍ਰੋਸੈਸ ਹੈ ਤੇ ਉਹਦਾ ਵੈਰੀਫਾਈ ਕਰ ਲੈਂਦੇ ਨੇ।